ਲਓ ਜੀ, ਸਾਗ ਗਿਆ ਬਣ। ਹਨੇਰੇ 'ਚ ਬਣਿਆ। ਖਾਣ ਵਾਲੇ ਕਹਿੰਦੇ ਵੀ ਬਹੁਤ ਸਵਾਦ ਆ। ਇੱਧਰ ਬਣਦੀਆਂ ਮੱਕੀ ਦੀਆਂ ਰੋਟੀਆਂ, ਇੱਧਰ ਖਾਧੀਆਂ ਜਾਂਦੀਆਂ।
ਬਹੁਤ ਸਵਾਦ ਸਾਗ ਆ, ਬਹੁਤ ਵਧੀਆ ਮੱਕੀ ਰੋਟੀਆਂ ਨੇ। ਲਓ ਜੀ, ਤੁਸੀਂ ਵੀ ਖਾ ਲਓ।
ਇਹ ਬਣੀ ਗੱਲ। ਇੱਕ ਬੰਦਾ ਭਾਈ ਅੱਜ ਇੰਨੇ ਕੁ ਚੂਹੇ ਭੁੱਖੇ ਸੀਗੇ। ਆਹ ਕੱਪੜੇ ਇਗਨੋਰ ਮਾਰਦੇ ਭਾਈ, ਸਾਡੇ ਹੋਰ ਕਿਤੇ ਹੈ ਨਹੀਂ ਰੱਖਣ ਨੂੰ ਜਗ੍ਹਾ, ਕਿਉਂਕਿ ਇਹ ਨਹੀਂ ਤੇਰੇ ਡੈਡੀ ਲਈ ਹੈ ਨਹੀਂ, ਤੇਰੇ ਡੈਡੀ ਲਈ ਹੈ ਨਹੀਂ ਨਾ।
ਹੈਗਾ ਤਾਂ ਹੈ।
ਆ ਦੇਖੋ, ਚੂਹੇ ਰੱਜ ਗਏ। ਜਦੋਂ ਮੈਂ ਮੇਥੇ ਵਾਲੀ ਰੋਟੀ ਤੈਨੂੰ ਕਹਿੰਦੀ ਸੀ ਖਾ ਲਾ ਖਾ ਲਾ, ਉਦੋਂ ਖਾਧੀ ਕਾਤੇ ਨਹੀਂ?
ਕਾਫੀ ਪੀ ਲਈ।
ਲੱਗਦਾ ਕੌਫੀ ਦੇ ਹੁਣ ਚੂਹਿਆਂ ਦੇ ਵਿਚਾਰਿਆਂ ਦਾ ਰਾਟ ਪਾਇਆ ਪਿਆ ਤੀ ਹੈ। ਹੁਣ ਤਾਂ ਐ ਕਹੇ ਵੀ ਰੋਟੀ ਦੇ ਦੋ ਛੇਤੀ, ਟਾਈਮ 7:30 ਹੋ ਗਏ ਪਤਾ ਨਹੀਂ, ਤੇ ਮੇਰੀ ਰੋਟੀ ਬਿਨਾਂ ਜਲ ਜੇ।
ਹੈਗੀ ਬੱਚਤ।
ਕਿਉਂ, ਰੋਟੀ ਕਿੱਥੇ ਜਲ ਜੂ? ਰੋਟੀ ਨੂੰ ਵੀ ਪਤਾ ਵੀ ਕਾਹਨੂੰ ਜਲਣਾ, ਬੱਬੂ ਫਿਰ ਗਾਲਾਂ ਕੱਢੂਗੀ।
ਸਾਗ ਤਾਂ ਵਧੀਆ ਹੋਇਆ, ਵਿੱਚ ਆਲਸੀ ਵੀ ਪੈਂਦੀ ਹੈ ਨਾ ਉਹ।
ਸਾਗ ਤਾਂ ਵਧੀਆ ਬਣਨਾ ਹੀ ਸੀ, ਵਿੱਚ ਹਾਲਿਓ ਜਾਣੀ ਕਿ ਵੀ ਖੇਤ ਦੇ ਵਿੱਚ ਜਿੰਨੀ ਵੀ ਚੀਜ਼ ਆ, ਬਰਸੀਨ ਨੂੰ ਛੱਡ ਕੇ ਸਾਰੀ ਪਾਤੀ।
ਹਾਲਿਓ ਹਾਲਿਓ ਆਲਾ ਦਾ ਬਰਸੀਨ ਦਾ ਵੀ ਕੋਈ ਗਾਲ ਪੈ ਗਿਆ ਉਹ।
ਨਹੀਂ, ਬਰਸੀਨ ਨਹੀਂ ਸੀਗਾ ਵਿੱਚ, ਨਾ ਬਰਸੀਨ ਪਿਆ ਨਾ ਕੋਈ ਮੂਲੀ ਦਾ ਪੱਤਾ ਪਿਆ। ਵੈਸੇ ਕਹਿੰਦੇ ਪਾ ਲੈਣਾ ਚਾਹੀਦਾ ਮੂਲੀ ਦੇ ਪੱਤੇ ਵੀ। ਉਹ ਗੋਭੀ ਦਾ ਸਾਗ ਬੜਾ ਸਵਾਦ ਬਣਦਾ ਆ।
ਆਹੋ।
ਨਿਆਣਿਆਂ ਨੂੰ ਗੋਭੀ ਨਹੀਂ ਬੀਜਣ ਦਿੱਤੀ, ਇਹ ਤਾਂ ਹੀ ਤਾਂ ਇਹ ਲੜਦੇ ਆ, ਕਹਿੰਦੇ ਸਬਜ਼ੀ ਨਹੀਂ ਕੀ ਬੀਜਣ ਦਿੰਦੇ, ਉੱਗਣ ਦਿੰਦੇ।
ਮੈਨੂੰ ਲੱਗਦਾ ਦੇਖਿਆ ਮੈਂ।
ਗੋਭੀ ਨਾ ਲਾਈ, ਗੋਭੀ ਨਹੀਂ ਖਾਣੀ ਲੋ, ਐਂ ਕਰੀ ਜਾਂਦੇ ਨੇ।
ਮੈਨੂੰ ਲੱਗਦਾ ਤਾਰੀਫ ਨਹੀਂ ਕਰਨੀ ਚਾਹੀਦੀ ਕਿਸੇ ਦੀ। ਆ ਤੁਸੀਂ ਤਾਰੀਫ ਕਰ ਕਰਕੇ ਵਿਗਾੜਤਾ। ਹਾਂ,
ਆ ਕੀ ਹੋਇਆ ਤੈਨੂੰ?
ਰੋਟੀ ਖਾ ਲੈ ਇੱਧਰ ਆ ਕੇ। ਉਹ ਤਾਂ ਪਹਿਲਾਂ ਹੀ ਔਖਾ ਹੋ ਗਿਆ ਹੁਣ ਦੇਖ ਕੇ ਮੱਕੀ ਦੀ ਰੋਟੀ ਪੱਕਦੀ ਆ।
ਨਾ।
ਸਾਗ ਨਾਲ ਮੱਕੀ ਦੀਆਂ ਰੋਟੀਆਂ ਹੁੰਦੀਆਂ ਨੇ, ਹੋਰ ਕਾਹਦੀਆਂ ਹੁੰਦੀਆਂ ਨੇ? ਮੈਂ ਤਾਂ ਆਟਾ ਵੀ ਪੂਰਾ ਪੂਰਾ ਗੁੰਨਿਆ,
ਲਾਲੀ ਕੁੰਡੀ।
ਲਾ ਲਈ ਖੁੰਡੀ। ਨਾਲੇ ਮੈਂ ਤਾਂ ਐ ਵੀ ਨਹੀਂ ਹੈਗਾ ਵੀ ਮੋਟੇ ਮੋਟੇ ਰੋਟੀ ਬਣਾਉਣੀ, ਮੈਂ ਤਾਂ ਪਤਲੀਆਂ ਪਤਲੀਆਂ ਬਣਾਉਣੀ ਹੁੰਦੀ ਆ।
ਮੱਕੀ ਦੀ ਰੋਟੀ ਵਧੀਆ ਲੱਗਦੀ ਆ ਸਾਗ ਨਾਲ।
ਸਾਗ ਨਾਲ ਤਾਂ ਸਵਾਦ ਲੱਗਦੀਆਂ ਨੇ, ਨਾਲੇ ਗਰਮਾ ਗਰਮ।
ਯਾਰ ਮੂਲੀ ਖਾ ਲਾ ਜਮਾ।
ਖਾ ਲਾ ਖਾ ਲਾ। ਇਹ ਨਹੀਂ ਖਾਂਦੇ ਮੂਲੀਆਂ।
ਮੂਲੀਆਂ ਮਿੱਠੀਆਂ ਬੜੀਆਂ ਨੇ।
10 ਮਿੰਟ ਪਹਿਲਾਂ ਜੇ ਕੈਮਰਾ ਔਨ ਕਰਦੇ ਉਦੋਂ ਵਧੀਆ ਸੀਗਾ, ਉਦੋਂ ਮੇਰੇ ਕੋਲ ਫੋਨ ਨਹੀਂ ਸੀਗਾ।
ਆ
ਹਰੇਕ ਕੰਮ ਨੂੰ ਅੰਦਰੋਂ ਬੁਲਾਉਣਾ ਪੈਂਦਾ, ਬੁਲਾਉਣਾ ਪੈਂਦਾ, ਛੋਟੇ ਛੋਟੇ ਕੰਮਾਂ ਨੂੰ ਵੀ।
ਮੈਂ ਤਾਂ ਅੱਜ ਤਾਂ
ਕਈ ਵਾਰੀ ਤਾਂ ਇੰਨਾ ਮਨ ਖਿੱਚ ਜਾਂਦਾ ਵੀ ਕੀ ਫਾਇਦਾ ਵਾਧੂ ਐਵੇਂ
ਕਿਆ
ਵੀ ਲੋਕਾਂ ਦੇ ਬੰਦਿਆਂ ਨੂੰ A to Z ਕੰਮ ਕਰਨਾ ਆਉਂਦਾ ਆ, ਸਾਡੇ ਵਾਲਿਆਂ ਨੂੰ ਇੱਥੋਂ ਜਾ ਕੇ ਇੱਥੇ ਡੱਕਾ ਨਹੀਂ ਧਰਨਾ ਆਉਂਦਾ ਰਸੋਈ ਦੇ ਕੰਮ ਦਾ।
ਠੀਕ ਆ।
ਇਹਨਾਂ ਨੂੰ
ਜੇ ਕਹਿ ਵੀ ਦੇ ਨਾ ਵੀ ਕੋਈ ਕੰਮ ਕਰ ਲਾ, ਐ ਖੜ ਜਾਣਗੇ।
ਹੁਣੇ ਤਾਂ ਕੋਚਿੰਗ ਲਵਾਂਗੇ ਜੀ, ਅੱਜ ਤੇ ਕਲਾਸਾਂ ਸ਼ੁਰੂ।
ਆ ਰੋਟੀ ਖਾ ਕੇ ਕਲਾਸਾਂ ਸ਼ੁਰੂ, ਕਲਾਸਾਂ ਸ਼ੁਰੂ।
ਹੁਣ ਮੱਕੀ ਦੀ ਰੋਟੀ ਮੈਂ ਬਣਾਉ।
ਗੱਲ ਰੋਟੀ ਬਣਾਉਣ ਦੀ ਨਹੀਂ, ਮੈਂ ਹੁਣ ਇਹਨਾਂ ਨੂੰ ਕੀ ਕਹਿੰਦੀ ਸੀਗੀ ਵੀ ਉਹ ਕਰ ਦੋ, ਸਾਗ ਦੇ ਵਿੱਚ ਬਾਹਰ ਆਲਣ ਪਾ ਕੇ ਰੱਖਿਆ ਸੀ ਵੀ ਉਹ ਚ ਕੜਛੀ ਘੁਮਾਇਓ ਹਨਾ, ਉਹਦੇ ਲਈ ਵੀ ਮੈਨੂੰ ਘੱਟ ਤੋਂ ਘੱਟ 10 ਹਾਕਾਂ ਮਾਰਨੀਆਂ ਪਈਆਂ। ਰਜਾਈ 'ਚ ਲੱਤਾਂ ਦੇ ਕੇ ਬਹਿ ਜਾਣਾ, ਰਜਾਈ 'ਚ ਮੈਂ ਕੱਲੀ ਨੇ ਖਾਣਾ ਨਹੀਂ, ਜੇ ਦੇਖਿਆ ਜਾਵੇ ਮੈਂ ਕੱਲੀ ਨੇ ਤਾਂ ਨਹੀਂ ਖਾਣਾ ਹੈਗਾ, ਰੋਟੀ ਮੈਂ ਇਹਨਾਂ ਲਈ ਪਕਾਉਣੀ ਆ।
ਉਹ ਦੇਖੀ ਜਾਣਾ ਉਹ ਤੇ
ਫੋਨ 'ਚ ਬੜੇ ਰਹਿੰਦੇ ਨੇ, ਫੋਨ 'ਚ ਉਹ ਦੇਖਣਗੇ, ਹਾਂ ਗਾਜਰ ਕਾ ਹਲਵਾ ਕੈਸੇ ਬਣਾਏ, ਮੂਲੀ ਕੇ ਪਰੌਂਠੇ ਕੈਸੇ ਬਣਾਏ, ਵੀ ਤੁਸੀਂ ਦੇਖਣੇ, ਤੁਸੀਂ ਬਣਾਉਣੇ ਨੇ, ਮੈਨੂੰ ਦੱਸਿਓ ਤਾਂ।
ਫੇਸਬੁੱਕ
ਮੈਨੂੰ ਨਾਲੇ ਮੈਨੂੰ ਤਾਂ ਕੁਝ ਆਉਂਦਾ ਹੀ ਨਹੀਂ ਬਣਾਉਣਾ, ਅਸੀਂ ਤਾਂ ਬਸ ਲੋਕਾਂ ਦੀ ਵੀਡੀਓ ਦੇਖ ਦੇਖ ਕੇ ਬਣਾ ਕੇ ਖਾਂਦੇ ਆ।
ਪਨੀਰੀ ਕੈਸੇ ਬਣਾਏ?
ਪੰਜੀਰੀ ਐਤਕੀ ਇਹਨਾਂ ਨੇ ਬਾਹਲੀ ਸਵਾਦ ਬਣਾਈ ਸੀ ਬਈ, ਐਤਕੀ ਤਾਂ ਪੰਜੀਰੀ ਤੁਹਾਡੇ ਸਾਹਮਣੇ ਇਹਨਾਂ ਨੇ ਬਣਾਈ ਆ, ਮੈਂ ਤਾਂ ਕੁਝ ਨਹੀਂ ਕਰਿਆ।
ਗਾਜਰ ਦਾ ਹਲਵਾ ਵੀ ਤੈਨੂੰ ਬਣਾ ਕੇ ਦਿਖਾ ਦੂੰ, ਨਾ ਲੱਗੇ ਉਹ ਲਵੇ। ਸਾਨੂੰ ਕਿਹੜਾ ਬਣਾਉਣਾ ਨਹੀਂ ਆਉਂਦਾ ਕੁਛ।
ਕੋਈ ਨਾ।
ਆਜੋ
ਉਹੀ ਨਾ ਜਾਣੀ ਤੂੰ।
ਆਜੋ,
ਮੰਮੀ ਚਾਕਲੇਟ
ਚੋਕਲੇਟੀ ਚੋਕਲੇਟੀ।
ਹੱਥ ਧੋਵਾਂ।
ਨਾ ਬਾਬਾ ਰਹਿਣ ਦੋ, ਹੁਣ ਝੂਠੇ ਹੱਥ ਸਾਡੀ ਰੋਟੀ ਲਾ ਤੇ ਉਹ ਬਸ ਕਰੋ, ਆ ਕੋਚਿੰਗ ਲੈਂਦੇ ਆ।
ਕਾਲਾ ਹੋ ਗਿਆ ਸੀ।
ਚੱਲ ਦੇਖਾਂਗੇ ਕਿਹਦਾ ਪੇੜਾ ਸਹੀ ਹੋਊ।
ਛੋਟਾ ਮੇਰੇ ਵਾਲਾ ਬਣ।
ਐਸ ਛੋਟਾ ਹੀ ਵਧੀਆ, ਸ਼ੁਰੂਆਤ ਚ ਛੋਟਾ ਹੀ ਆਦੇ ਰੋਟੀ ਬਣਾਉਣੀ ਸਿੱਖ ਲੈ, ਸਿੱਖ ਲਓ ਕਦੇ ਕੰਮ ਆਊ।
ਚੱਲ
ਕੀ ਪਤਾ ਹੁਣ ਸਾਨੂੰ।
ਨਾ ਲੋਕ ਕਣਕ ਦੀਆਂ ਰੋਟੀਆਂ ਸਿੱਖਦੇ ਆ, ਮੱਕੀ ਦੀਆਂ ਰੋਟੀਆਂ ਸਿੱਖਦੇ ਆ।
ਮੱਕੀ ਦੀ ਤਾਂ ਵਧੀਆ ਸਮਾਂ ਤੇ
ਹਾਂ ਹਾਂ ਹਾਂ, ਦਿਖਾਇਓ ਐਂ ਕਰਕੇ ਦਿਖਾਇਓ।
ਕੋਚਿੰਗ ਇਹ ਉੱਥੋਂ ਬਣਦੀ ਆ। ਲਓ ਜੀ,
ਆ ਦੇਖਿਓ ਵੀ ਕਿਹਦਾ ਕਿਹਦਾ ਪੇੜਾ ਵੱਧ ਵਧੀਆ।
ਅੱਜ ਤੋਂ ਹੋ ਗਈਆਂ ਕਲਾਸਾਂ ਸ਼ੁਰੂ।
ਇੱਕ ਰੋਟੀ ਦੇ ਦੋ।
ਗਾਂ ਪਤਾ
ਫੇਲ।
ਗਾਂ ਪਤਾ ਨੀ ਕੀ ਬਣੂ।
ਤੂੰ ਤਾਂ ਪਹਿਲੇ ਸਟੈਪ 'ਚ ਹੀ ਫੇਲ ਹੋ ਗਿਆ।
ਨਹੀਂ ਦੇ।
12ਵੀਂ ਤੱਕ ਕੀ ਕਰੇਗਾ?
ਅਜੇ ਨਹੀਂ ਵੇਲ ਹੁੰਦੇ ਲਾ।
ਚੱਲ ਰੋਟੀ ਖਾ ਲਓ ਆਪਦੀ।
ਨਾ, ਅਸੀਂ ਕਿਤੇ ਕੰਮ ਕਰਿਆ ਨਹੀਂ, ਏਦਾਂ ਬਣਾ ਦਈਏ ਮੱਕੀ ਦੀਆਂ, ਏਦਾਂ ਬੇਸਣ ਦੀਆਂ ਬਣਾ ਦਾਂਗੇ ਰੋਟੀ ਹੁਣ।
ਬੇਸਣ ਦੀ ਗੱਲ ਹੈ। ਆਏ ਬਣਾਤੀ ਬਣਾਤੀ, ਸੋਹਣੀ ਬਣਾਈ ਆ।
ਵਾਹ, ਦੇਖ ਲਓ ਜੀ।
ਫੜਾਓ।
ਚੱਲ ਤਵੇ ਦੇ ਵਾਲੇ।
ਠੀਕ ਆ ਜੀ ਮਾਸਟਰ ਜੀ।
ਮਾਸਟਰ ਨਹੀਂ।
ਮਾਸਟਰ।
ਮਾਸਟਰ।
ਠੀਕ ਆ ਜੀ, ਠੀਕ। ਦੇਖਣਾ।
ਮੈਡਮ ਜੀ ਸੱਚ।
ਕਿੰਨੀ ਪਤਲੀ ਆ।
ਟਿੱਕੀ ਟਿੱਕੀ ਬਣਾਈ ਆ ਟਿੱਕੀ।
ਮੈਡਮ ਜੀ।
ਇਹਦੇ ਉਹਦਾ ਮੰਮੀ ਦੀ ਮੋਟੀ ਆ।
ਨਹੀਂ ਠੀਕ, ਫਿਰ ਵੀ ਠੀਕ ਬਣੀ ਆ। ਆਟਾ ਵਧੀਆ ਗੁੰਨਿਆ ਹੈ ਤਾਂ ਬਣੀ ਆ।
ਹੁਣ ਜਿੱਦਣ ਸਾਗ ਬਣਾਉਗੇ, ਸਾਗ ਦੀ ਕੋਚਿੰਗ।
ਅੱਖ ਬਣਾਇਆ।
ਠੀਕ ਆ।
ਹਾਂ, ਰੋਟੀ ਦੱਸੋ ਹੋਰ ਲੈਣੀ ਫਿਰ ਤਾਂ ਮੈਂ ਆਟਾ ਹੋਰ ਗੁੰਨਾ।
ਚਲੋ ਤੂੰ ਖਾਧੀਆਂ ਤਾਂ ਹੈਗੀਆਂ ਜ਼ਿਆਦਾ ਹੱਥ ਨੇ।
ਮੈਂ ਤਾਂ ਲਊਂਗਾ। ਮੈਂ ਤਾਂ ਲਊਂਗਾ ਇੱਕ ਦਿਨ।
ਪਰਮ ਰੋਟੀ ਖਾ ਲੈ।
ਸਾਗ ਖਾ ਲੈਂਦੇ ਆ, ਸੈੱਲ ਪੂਰੇ ਹੋ ਜਾਣਗੇ।
ਆਹੋ, ਐਵਰੀਡੇ ਦੇ।
ਹਾਂ, ਐਵਰੀ ਡੇ ਦਿੱਲੀ ਵਾਲੇ। ਸਾਗ ਤਾਂ ਵਧੀਆ ਬਣਿਆ, ਪਤਾ ਨਹੀਂ ਥੋੜਾ ਜਿਹਾ ਨੂਨ ਵੱਧ ਲੱਗਦਾ।
ਨੂਣ ਅੱਜ ਮੈਂ ਕੜਛੀ ਨਾ ਪਾਤਾ, ਅੱਜ ਵੱਧ ਗਿਆ ਉਹ। ਅੱਜ ਪਾਲਕ ਵੀ ਥੋੜੀ ਵੱਧ ਸੀਗੀ ਤਾਂ ਵੱਧ ਗਿਆ।
ਆਪਣਾ ਕੁੱਕਰ ਬਣਾਉਣਾ ਹੁੰਦਾ।
ਪਾਲਕ ਚ ਨੂਨ ਹੁੰਦਾ?
ਹੋਰ ਕੀ, ਲੈ ਤੁਹਾਨੂੰ ਪਤਾ ਨਹੀਂ ਪਾਲਕ ਚ ਨੂਣ ਹੁੰਦਾ?
ਮੈਨੂੰ ਨੀ ਪਤਾ।
ਨਹੀਂ ਖਾਣਾ।
ਮੇਥਿਆਂ 'ਚ ਨਹੀਂ ਹੁੰਦਾ।
ਹੈ, ਮਿਰਚਾਂ 'ਚ ਨਹੀਂ ਹੁੰਦਾ, ਮਿਰਚਾਂ 'ਚ ਨੂਣ ਨਹੀਂ ਹੁੰਦਾਗਾ। ਪਾਲਕ ਦੇ ਵਿੱਚ ਥੋੜਾ ਜਿਹਾ, ਮੇਥਿਆਂ 'ਚ ਵੀ ਨਹੀਂ ਹੁੰਦਾਗਾ, ਕੱਲੀ ਪਾਲਕ 'ਚ ਹੁੰਦਾ ਹੈ।
ਮੇਥਿਆਂ 'ਚ।
ਮੰਮੀ, ਮੈਂ ਸਾਗ ਦਾ ਉਹ ਕਿੱਥੋਂ ਬਾਰਿਆ ਸੀ?
ਹਾਂ।
ਕਿਹੜੇ ਪਾਸੇ ਉਹ ਉਹਨੂੰ ਕੀ ਕਹਿੰਦੇ ਹੁੰਦੇ ਆ?
ਆਹੋ, ਅੱਜ ਦੋ ਜਾਣਿਆਂ ਨੇ ਕੋਚਿੰਗ ਲੈ ਲਈ, ਕੋਚਿੰਗ ਲੈ ਲਈ ਦੋ ਜਾਣਿਆਂ ਨੇ, ਕੋਚਿੰਗ ਲੈ ਲਈ।
ਕੋਚਿੰਗ।
ਤੈਂ ਕਿਹੜੇ ਲਈ ਆ?
ਇਹਨੇ ਸਾਗ ਚੀਰਨ ਦੀ ਪਤਾ ਕਿੱਥੋਂ ਜੀ ਚੀਰਦਾ ਸੀ? ਮੂਹਰਲੇ ਪਾਸੇ ਜੀ।
ਆਹੋ, ਨਾਲੇ ਹੱਥ ਵੱਢ।
ਨਾਲੇ ਹੀ ਉਧਰੋਂ ਰੁੱਕ ਲਾ ਕੇ ਉਧਰੋਂ ਹੀ ਘੁਮਾਉਣਾ। ਹਰੇਕ ਗੱਲ ਨੂੰ ਮਿਹਣਾ ਮਾਰਨਗੇ, ਤੂੰ ਤਾਂ ਐ ਕਰਦੀ ਰਹੀ ਆ। ਵੀ ਜੇ ਮੈਂ ਕੰਮ, ਮੈਨੂੰ ਪਤਾ ਕੀ ਕਹਿੰਦਾ, ਮੈਂ ਕਿਹਾ ਵੀ ਮੈਨੂੰ ਕਿਹੜਾ ਡੰਗਰਾਂ ਦਾ ਕੰਮ ਕਰਨੇ ਆ, ਕਹਿੰਦਾ ਤੂੰ ਕਰਦੀ ਹੁੰਦੀ ਸੀ। ਜੇ ਮੈਂ ਕੰਮ ਕਰਦੀ ਹੁੰਦੀ ਸੀ, ਇਹ ਮੈਨੂੰ ਪਤਾ ਨਹੀਂ ਕਿੱਥੇ ਖੜ ਕੇ ਐ ਕਰਕੇ ਦੇਖਦੇ ਹੁੰਦੇ ਸੀਗੇ।
ਨਾ ਮੈਂ ਅੱਜ
ਲੱਗਦੇ ਲੱਗਦੇ ਲਵ ਮੈਰਿਜ ਤੇ ਸਾਡੀ ਤਾਂ ਅਰੇਂਜ ਵੀ ਨਹੀਂ, ਲਵ ਤਾਂ ਬਹੁਤ ਦੂਰ ਰਹਿ ਗਈ।
ਇਹ ਕੰਮ ਕਰਕੇ ਆਉਂਦੀ ਹੁੰਦੀ ਘਰੋਂ।
2000 ਹੋ ਗਏ। 2000 ਹੋ ਗਏ, 2000 ਚ ਤੁਹਾਡਾ ਵਿਆਹ ਹੋ ਗਿਆ।
ਸਾਡੀ ਤਾਂ ਅਰੇਂਜ ਵੀ ਨਹੀਂ ਕਹਿ ਸਕਦੇ, ਸਾਡਾ ਤਾਂ ਧੱਕਾ ਸਟਾਰਟ ਮੈਰਿਜ ਆ।
ਤੁਹਾਡਾ 2000 ਰੁਪਇਆ ਹੋ ਗਿਆ। 2000 ਰੁਪਈਏ।
ਵਿਆਹ ਕਰਾ ਕੇ ਮਗਰੋਂ ਮੁੰਦੀ ਪਾਈ, ਪਹਿਲਾਂ ਨਹੀਂ ਪਾਈ।
ਹੈ ਮੰਮੀ?
ਕਿਹਨੇ ਪਾਈ ਆ ਮੁੰਦੀ? ਉਹਦਾ ਮੁੰਡਾ ਹੋਏ ਤੇ ਪਾਈ ਸੀ।
ਕਿਹੜੇ ਮੁੰਡਾ?
ਪਰਮ ਹੋਏ ਸੀ।
ਤੇਰੇ ਹੋਏ ਤੇ ਤਾਂ ਤੇਰਾ ਨਾਨਾ ਪਾ ਕੇ ਗਿਆ ਤੇਰੇ ਡੈਡੀ ਨੂੰ, ਤੈਨੂੰ, ਤੇਰੇ ਡੈਡੀ ਨੂੰ।
ਹੁਣ ਜੁਗਲੀ ਮਨਾਵਾਂਗੇ, ਜੁਗਲੀ।
ਚੱਲ 5 ਮਿੰਟ।
ਕਿਹੜੀ ਜੁਬਲੀ ਮਨਾਉਣੀ ਆ? ਕਿੰਨਵੀਂ ਹੋਊਗੀ? 25ਵੀਂ ਆ ਜਾਣੀ ਆ ਹਨਾ?
ਹਾਂ।
ਆ ਜਿਹੜੀ ਹੁਣ ਮੈਰਿਜ ਐਨਵਰਸਰੀ ਆਊ ਆਪਣੀ, ਮਨਾ ਤਾਂ ਲਈ ਆਪਾਂ ਨੇ, ਐਡਾ ਵੱਡਾ ਗਿਫਟ ਮਿਲਿਆ ਸੀ ਮੈਰਿਜ ਐਨਵਰਸਰੀ ਤੇ।
ਲੈ, ਹਜੇ ਰੇਂਜ ਰਹਿ ਗਈ ਨਾ।
ਹਜੇ ਰੇਂਜ, ਹਾਲੇ ਰੇਂਜ ਵਿਚਾਲੇ ਰਹਿ ਗਈ। ਅੱਜ ਨਾ ਮੈਂ ਸਿਰ ਬਾਹਿਆ, ਚੱਲ ਨਹਾ ਤਾਂ ਲਈ, ਸ਼ੁਕਰ ਕਰੋ।
ਅੱਧੀ ਮੰਮੀ ਪਿਘਲ ਗਈ ਤੇ ਅੱਧੀ ਹਜੇ ਬਾਕੀ ਪਿਆ।
ਫੇਰ ਹੁਣ ਸਿਰ ਬਾਹ ਲੈਂਦੀ ਟਾਈਮ ਨਾਲ।
ਨਾ ਮੇਰੇ ਕੋ ਸਿਰ ਖੁਰਚਣ ਦਾ ਵੇਲ ਨਹੀਂ, ਬਾਉਣ ਦਾ ਕਿੱਥੋਂ।
ਚਲ ਕੋਈ ਸਾਗ ਬਣ ਗਿਆ, ਉਮੀਦ ਨਹੀਂ ਸੀ ਅੱਜ।
ਅੱਧੀ ਮੰਮੀ ਪਿਘਲ ਗਈ ਤੇ ਅੱਧੀ ਹਜੇ ਬਾਕੀ ਆ।
ਹਾਂ, ਪੈਰ ਦੇ ਲਾ, ਬਰਫ਼ ਵਰਗੇ ਠੰਡੇ ਪਏ ਨੇ।
ਅੱਜ ਮੈਂ ਜਰਾਬਾਂ ਵੀ ਨਹੀਂ ਪਾਈਆਂ।
ਮੈਂ ਕਿਹੜਾ ਪਾਈਆਂ ਨੀ।
ਉਹ ਆ ਜਾ ਮੁੰਡੇ, ਰੋਟੀ ਖਾ ਲੈ।
ਮੱਕੀ ਦੀ ਰੋਟੀ ਆ। ਖਾਊਗਾ ਇਹਦਾ ਕੋਈ?
ਉਹ ਤਾਂ ਗਾਣੇ
ਖਾਊਗਾ, ਖਾਊਗਾ ਕਿਵੇਂ ਨਹੀਂ?
ਆ ਜਾ ਵੀ ਪੈ।
ਸੁਣਦਾ।
ਆ ਚੱਲ ਕਰ।